ਕਈ ਵਾਰ ਇਨਸਾਨ ਦੀ ਜ਼ਿੰਦਗੀ ਬੜੀ ਚੰਗੀ ਚੱਲ ਰਹੀ ਹੁੰਦੀ ਹੈ, ਪਰ ਕਿਸੇ ਇਹੋ ਜਿਹੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਐਂਟਰੀ ਹੁੰਦੀ ਹੈ ਕਿ ਉਹ ਜੋ ਚੰਗੀ ਜ਼ਿੰਦਗੀ ਹੁੰਦੀ ਹੈ ਉਹ ਮਾੜੀ ਤੋਂ ਵੀ ਬੱਤਰ ਹੋ ਜਾਂਦੀ ਹੈ। ਕਈ ਵਾਰ ਕੋਈ ਬੰਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਂਦਾ ਤੇ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ ਹੈ, ਤੁਹਾਡੇ ਸੁੱਖ ਚੈਨ ਨੂੰ ਖਤਮ ਕਰ ਦਿੰਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ। ਇੱਕ ਕੁੜੀ ਜੋ ਮਿੱਠੀਆਂ-ਮਿੱਠੀਆਂ ਗੱਲਾਂ ਦੇ ਵਿੱਚ ਆ ਜਾਂਦੀ ਹੈ ਤੇ ਆਖਰ ਉਸ ਦੇ ਨਾਲ ਉਹ ਹੁੰਦਾ ਹੈ ਜਿਸ ਦੀ ਉਸ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਕਾਨਪੁਰ। ਇੱਥੇ ਇੱਕ ਮਹਿਲਾ ਥਾਣੇਦਾਰ ਦੀ ਮੁਲਾਕਾਤ ਇੱਕ ਮਹਿਲਾ ਕਾਂਸਟੇਬਲ ਕੁੜੀ ਦੇ ਨਾਲ ਹੁੰਦੀ ਹੈ, ਜੋ ਉਸ ਮਹਿਲਾ ਥਾਣੇਦਾਰ ਨੂੰ ਬੜੀ ਸੋਹਣੀ ਲੱਗਦੀ ਤੇ ਉਹ ਉਸ ਨਾਲ ਗੱਲ ਕਰਨ ਲੱਗਦੀ ਹੈ। ਉਸ ਨੂੰ ਕਹਿੰਦੀ ਹੈ ਕਿ ਤੂੰ ਕਿੱਥੇ ਰਹਿੰਦੀ ਆ, ਤੇਰੀ ਡਿਊਟੀ ਕਿੱਥੇ ਆ? ਤਾਂ ਉਹ ਦੱਸਦੀ ਹੈ ਕਿ ਮੈਂ ਅੰਬੇਦਕਰ ਨਗਰ ਦੇ ਵਿੱਚ ਰਹਿੰਦੀ ਹਾਂ ਤੇ ਮੇਰੀ ਡਿਊਟੀ ਕ੍ਰਾਈਮ ਬ੍ਰਾਂਚ ਦੇ ਵਿੱਚ ਆ। ਫਿਰ ਮਹਿਲਾ ਥਾਣੇਦਾਰ ਆਪਣੇ ਬਾਰੇ ਦੱਸਦੀ ਹੈ ਕਿ ਮੇਰੇ ਪਤੀ ਦੀ ਮੌਤ ਹੋ ਗਈ ਸੀ, ਉਹ ਵੀ police ਦੇ ਵਿੱਚ ਹੀ ਸੀ ਤੇ ਮੇਰੀ ਡਿਊਟੀ LIU ਦੇ ਵਿੱਚ ਹੈ। ਤੇ ਉਹ ਹੋਰ ਆਪਣੇ ਬਾਰੇ ਦੱਸਦੀ ਹੈ ਕਿ ਮੇਰੇ ਇੱਕ ਬੇਟਾ ਜਿਸ ਦਾ ਨਾਂ ਨਵਨੀਤ ਹੈ। ਐਦਾਂ ਉਹ ਗੱਲਾਂ ਕਰਦੇ ਰਹਿੰਦੇ ਨੇ ਤੇ ਇਹ ਮਹਿਲਾ ਥਾਣੇਦਾਰ ਉਸ ਮਹਿਲਾ ਕਾਂਸਟੇਬਲ ਕੁੜੀ ਨੂੰ ਕਹਿੰਦੀ ਹੈ ਕਿ ਤੈਨੂੰ ਜੇ ਕਦੇ ਕੋਈ ਕੰਮ ਹੋਵੇ ਤਾਂ ਤੂੰ ਬੇਝਿਜਕ ਮੈਨੂੰ ਫੋਨ ਕਰ ਸਕਦੀ ਆਂ, ਮੇਰੇ ਘਰ ਆ ਸਕਦੀ ਆਂ ਤੇ ਤੂੰ ਮੇਰੇ ਘਰ ਆ ਕੇ ਵੀ ਜਾਈਂ। ਉਸ ਤੋਂ ਬਾਅਦ 23 ਮਾਰਚ 2024 ਨੂੰ ਉਹ ਮਹਿਲਾ ਕਾਂਸਟੇਬਲ ਕੁੜੀ ਇਸ ਦੇ ਘਰ ਆਉਂਦੀ ਹੈ। ਇਹ ਗੱਲਾਂ ਬਾਤਾਂ ਕਰਦੇ ਨੇ ਤੇ ਜੋ ਨਵਨੀਤ ਹੁੰਦਾ ਉਹ ਵੀ ਉਸ ਸਮੇਂ ਘਰ ਹੀ ਹੁੰਦਾ ਹੈ। ਨਵਨੀਤ ਇਸ ਮਹਿਲਾ ਕਾਂਸਟੇਬਲ ਕੁੜੀ ਦੇ ਨਾਲ ਗੱਲਾਂ ਕਰਦਾ ਹੈ। ਨਵਨੀਤ ਦੱਸਦਾ ਕਿ ਮੈਂ UPSC ਦੀ ਤਿਆਰੀ ਕਰ ਰਿਹਾ ਤੇ ਜੋ ਮੇਰੇ ਪਿਤਾ ਵਾਲੀ ਨੌਕਰੀ ਆ ਉਹ ਵੀ ਮੈਨੂੰ ਜਲਦ ਹੀ ਮਿਲ ਸਕਦੀ ਆ, ਜਾਣੀ ਐਦਾਂ ਦੀਆਂ ਇਹਨਾਂ ਦੀਆਂ ਗੱਲਾਂ ਹੁੰਦੀਆਂ। ਉਸ ਤੋਂ ਬਾਅਦ ਇੱਕ ਦਿਨ ਇਹ ਮਹਿਲਾ ਕਾਂਸਟੇਬਲ ਕੁੜੀ ਇਸ ਮਹਿਲਾ ਥਾਣੇਦਾਰ ਦੇ ਘਰ ਆਉਂਦੀ ਆ, ਪਰ ਇਹ ਘਰ ਨਹੀਂ ਹੁੰਦੀ, ਇਸ ਦਾ ਬੇਟਾ ਨਵਨੀਤ ਘਰ ਹੁੰਦਾ ਹੈ। ਉਹ ਹੁਣ ਮਹਿਲਾ ਕਾਂਸਟੇਬਲ ਕੁੜੀ ਲਈ ਚਾਹ ਪਾਣੀ ਦਾ ਇੰਤਜ਼ਾਮ ਕਰਦਾ ਹੈ ਤੇ ਇੱਕ ਕੋਲਡ ਡਰਿੰਕ ਦੇ ਵਿੱਚ ਇਸ ਨੂੰ ਬੇਹੋਸ਼ੀ ਦੀ ਦਵਾਈ ਪਿਆ ਦਿੰਦਾ ਹੈ ਤੇ ਹੁਣ ਇਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਆ ਜਾਂਦੀ ਹੈ। ਇਸ ਦੇ ਨਾਲ ਉਹ ਸਰੀਰਕ ਸੰਬੰਧ ਬਣਾਉਂਦਾ ਹੈ, ਇਸ ਦੀ ਵੀਡੀਓ ਵੀ ਬਣਾਉਂਦਾ ਹੈ ਤੇ ਫੋਟੋਆਂ ਵੀ ਆਪਣੇ ਮੋਬਾਈਲ ਦੇ ਵਿੱਚ ਖਿੱਚਦਾ ਹੈ। ਕੁੜੀ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਦਾ ਤਾਂ ਉਸ ਨੂੰ ਲੱਗਦਾ ਕਿ ਮੈਂ ਫਸ ਗਈ। ਫਿਰ ਇਹ ਸਿਲਸਿਲਾ ਚੱਲਦਾ ਰਹਿੰਦਾ। ਹੁਣ ਕੁੜੀ ਦਾ ਸਰੀਰਕ ਸ਼ੋਸ਼ਣ ਹੋਣ ਲੱਗ ਗਿਆ ਸੀ। ਉਸ ਦੇ ਨਾਲ ਇਹ ਮੁੰਡਾ 2-4 ਦਿਨਾਂ ਬਾਅਦ ਸੰਬੰਧ ਬਣਾਉਂਦਾ ਸੀ। ਇਦਾਂ ਹੀ ਚੱਲਦਾ ਰਹਿੰਦਾ ਤੇ ਆਖਰ ਇਹ ਜੋ ਮਹਿਲਾ ਕਾਂਸਟੇਬਲ ਕੁੜੀ ਸੀ, ਇਹ ਪ੍ਰੈਗਨੈਂਟ ਹੋ ਜਾਂਦੀ ਹੈ, ਗਰਭਵਤੀ ਹੋ ਜਾਂਦੀ ਹੈ। ਹੁਣ ਜਦੋਂ ਇਹ ਗੱਲ ਉਹ ਨਵਨੀਤ ਨੂੰ ਦੱਸਦੀ ਹੈ ਕਿ ਮੈਂ ਤਾਂ ਪ੍ਰੈਗਨੈਂਟ ਹੋ ਗਈ, ਪਰ ਨਵਨੀਤ ਕਹਿੰਦਾ ਹੈ ਕਿ ਅਜੇ ਆਪਾਂ ਨੂੰ ਬੱਚਾ ਨਹੀਂ ਚਾਹੀਦਾ ਕਿਉਂਕਿ ਆਪਣਾ ਵਿਆਹ ਨਹੀਂ ਹੋਇਆ, ਇਸ ਲਈ ਤੈਨੂੰ ਆਪਣਾ ਗਰਭਪਾਤ ਕਰਵਾਉਣਾ ਪਊ। ਹੁਣ ਉਹ ਮਜਬੂਰ ਹੋ ਜਾਂਦੀ ਹੈ ਤੇ ਨਵਨੀਤ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾ। ਤੇ ਹੁਣ ਇਹ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਤੂੰ ਗਰਭਪਾਤ ਕਰਵਾ, ਆਪਾਂ ਸਗਾਈ ਕਰਵਾ ਲੈਂਦੇ ਹਾਂ, ਆਪਾਂ ਸਗਾਈ ਕਰ ਲੈਂਦੇ ਹਾਂ। 12 ਜੁਲਾਈ 2024 ਦੀ ਸਗਾਈ ਦੀ ਡੇਟ ਰੱਖੀ ਜਾਂਦੀ ਹੈ। ਗਰਭਪਾਤ ਕਰਾਉਣ ਤੋਂ ਬਾਅਦ ਫਿਰ ਇਹਨਾਂ ਦਾ ਜੋ ਸਰੀਰਕ ਸੰਬੰਧ ਸੀ ਉਹ ਇਹਨਾਂ ਦੇ ਆਪਸ ਵਿੱਚ ਬਣਦੇ ਨੇ। ਆਖਰ ਫੇਰ ਉਹੀ ਗੱਲ ਹੁੰਦੀ ਹੈ, ਦੂਸਰੀ ਵਾਰ ਫੇਰ ਇਹ ਮਹਿਲਾ ਕਾਂਸਟੇਬਲ ਕੁੜੀ ਪ੍ਰੈਗਨੈਂਟ ਹੋ ਜਾਂਦੀ ਹੈ। ਤੇ ਹੁਣ ਜੋ ਨਵਨੀਤ ਸੀ ਤੇ ਉਸ ਦੀ ਮਾਂ ਸੀ, ਉਹ ਫੇਰ ਇਸ ਨੂੰ ਕਹਿੰਦੇ ਨੇ ਕਿ ਤੂੰ ਗਰਭਪਾਤ ਕਰਵਾ ਲੈ ਕਿਉਂਕਿ ਅਜੇ ਆਪਣੀ ਸਗਾਈ ਹੋਈ ਆ, ਵਿਆਹ ਨਹੀਂ ਹੋਇਆ। ਜਾਣੀ ਫੇਰ ਇਸ ਨੂੰ ਗਰਭਪਾਤ ਕਰਵਾਉਣ ਲਈ ਮਜਬੂਰ ਕੀਤਾ ਜਾਂਦਾ ਹੈ। ਤੇ ਸਗਾਈ ਦੇ ਵਿੱਚ ਵੀ ਜੋ ਦੋ ਰਿੰਗਾਂ ਹੁੰਦੀਆਂ ਨੇ, ਉਹ ਵੀ ਇਸ ਜੋ ਮਹਿਲਾ ਕਾਂਸਟੇਬਲ ਕੁੜੀ ਸੀ ਇਸ ਵੱਲੋਂ ਹੀ ਲੈਤੀਆਂ ਗਈਆਂ ਸੀ, ਜੋ ਇਸ ਕੁੜੀ ਨੇ ਨਵਨੀਤ ਦੇ ਪਾਈ ਸੀ ਤੇ ਨਵਨੀਤ ਨੇ ਇਸ ਕੁੜੀ ਦੇ ਪਾਈ ਸੀ ਮੰਗਣੀ ਤੇ। ਉਸ ਤੋਂ ਬਾਅਦ ਹੁਣ ਕੁੜੀ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਵਿਆਹ ਕਰਵਾ, ਨਹੀਂ ਤਾਂ ਫਿਰ ਇਹ ਕੰਮ ਠੀਕ ਨਹੀਂ, ਮੈਂ 2 ਵਾਰ ਗਰਭਵਤੀ ਹੋ ਚੁੱਕੀ ਹਾਂ, 2 ਵਾਰ ਮੇਰਾ ਗਰਭਪਾਤ ਕਰਵਾ ਚੁੱਕੇ ਹੋ ਤੇ ਮੇਰਾ ਸਰੀਰਕ ਸ਼ੋਸ਼ਣ ਹੋ ਰਿਹਾ, ਮੇਰੇ ਨਾਲ ਤੁਸੀਂ ਗਲਤ ਕਰ ਰਹੇ ਹੋ। ਤੇ ਫਿਰ ਇਸ ਕੁੜੀ ਦੇ ਦੱਸਣ ਮੁਤਾਬਕ ਇਸ ਮਹਿਲਾ ਕਾਂਸਟੇਬਲ ਕੁੜੀ ਦੇ ਨਾਂ ਤੇ 15 ਲੱਖ ਰੁਪਏ ਦਾ ਲੋਨ ਵੀ ਲੈਤਾ ਜਾਂਦਾ ਹੈ ਤੇ ਜੋ ਉਹ ਪੈਸਾ ਹੁੰਦਾ ਉਹ ਵੀ ਨਵਨੀਤ ਆਪਣੇ ਕੋਲ ਰੱਖਦਾ ਤੇ ਇਸ ਨੂੰ ਕਹਿੰਦਾ ਕਿ ਆਪਾਂ ਵਿਆਹ ਕਰਵਾਵਾਂਗੇ। ਜਾਣੀ ਉਹ ਝਾਂਸੇ ਦੇ ਵਿੱਚ ਇਸ ਨੂੰ ਚੰਗੀ ਤਰ੍ਹਾਂ ਫਸਾ ਲਿਆ ਜਾਂਦਾ ਹੈ। ਤੇ ਹੁਣ ਕੁੜੀ ਫਸ ਚੁੱਕੀ ਸੀ। ਇਸ ਨੂੰ ਲੱਗ ਰਿਹਾ ਸੀ ਕਿ ਮੈਂ ਆਤਮ ਹੱਤਿਆ ਕਰ ਲਵਾਂ, ਪਰ ਇਸ ਨੇ ਜਦੋਂ ਆਰਾਮ ਦੇ ਨਾਲ ਬਹਿ ਕੇ ਸੋਚਿਆ ਤਾਂ ਇਸ ਨੂੰ ਲੱਗਿਆ ਕਿ ਮੇਰਾ ਕਸੂਰ ਹੀ ਕੀ ਹੈ, ਮੈਨੂੰ ਇਹ ਗੱਲ ਜੋ ਆ ਉਹ ਅਫਸਰਾਂ ਤੱਕ ਕਰਨੀ ਚਾਹੀਦੀ ਹੈ, ਇਹ ਗੱਲ ਇਸ ਮੁੱਦੇ ਨੂੰ ਉਠਾਉਣਾ ਚਾਹੀਦਾ। ਤਾਂ ਫਿਰ ਇਹ ਮਹਿਲਾ ਕਾਂਸਟੇਬਲ ਕੁੜੀ police ਕਮਿਸ਼ਨਰ ਕੋਲ ਜਾਂਦੀ ਹੈ ਤੇ ਉਹਨਾਂ ਨੂੰ ਇਹ ਸਾਰੀ ਸੱਚਾਈ ਦੱਸਦੀ ਹੈ ਕਿ ਮੇਰੇ ਨਾਲ ਆਹ ਕੁਛ ਹੋਇਆ। ਉਸ ਤੋਂ ਬਾਅਦ ਜੋ police ਕਮਿਸ਼ਨਰ ਹੁੰਦੇ ਆ ਉਹ ਜਾਂਚ ਦੇ ਹੁਕਮ ਦਿੰਦੇ ਨੇ।
ਚਕੇਰੀ ਥਾਣੇ ਦੇ ਜੋ ਥਾਣਾ ਇੰਚਾਰਜ ਹੁੰਦੇ ਆ, ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਇਹ ਸਾਰੇ ਮਾਮਲੇ ਦੀ ਜਾਂਚ ਕਰੋ, ਕਿਉਂਕਿ ਇਹ ਉੱਤਰ ਪ੍ਰਦੇਸ਼ police ਦੀ ਇੱਜ਼ਤ ਦਾ ਸਵਾਲ ਹੈ। ਹੁਣ ਉਹ ਇਸ ਸਾਰੇ ਕੇਸ ਦੀ ਛਾਣਬੀਨ ਕਰਦੇ ਆ, ਇਸ ਕੇਸ ਦੀ ਤਫਤੀਸ਼ ਕੀਤੀ ਜਾਂਦੀ ਹੈ ਤੇ ਜੋ ਮਹਿਲਾ ਥਾਣੇਦਾਰ ਹੁੰਦੀ ਹੈ ਤੇ ਉਸ ਦਾ ਜੋ ਮੁੰਡਾ ਹੁੰਦਾ ਹੈ ਨਵਨੀਤ, ਉਹਨਾਂ ਦੇ ਵਿਰੁੱਧ FIR ਦਰਜ ਕਰ ਲਿੱਤੀ ਜਾਂਦੀ ਹੈ ਤੇ ਉਹਨਾਂ ਦੀ ਤਲਾਸ਼ ਸ਼ੁਰੂ ਕੀਤੀ ਜਾਂਦੀ ਹੈ, ਪਰ ਉਹ ਫਰਾਰ ਹੋ ਜਾਂਦੇ ਨੇ। ਇੱਕ ਅਖਬਾਰ ਦੇ ਵਿੱਚ ਜੋ ਇਹ ਮਹਿਲਾ ਥਾਣੇਦਾਰ ਸੀ, ਉਸ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ ਕਿ ਅਸੀਂ 27 ਸਤੰਬਰ 2024 ਦਾ ਵਿਆਹ ਦਾ ਦਿਨ ਵੀ ਰੱਖ ਲਿਆ ਸੀ ਤੇ ਜੋ ਪੈਲਸ ਸੀ ਉਹ ਵੀ ਬੁੱਕ ਕਰਵਾ ਲਿਆ ਗਿਆ ਸੀ, ਪਰ ਕੁੜੀ ਵਿਆਹ ਲਈ ਤਿਆਰ ਨਹੀਂ ਹੋਈ। ਇਸ ਗੱਲ ਦੀ police ਤਫਤੀਸ਼ ਕਰ ਰਹੀ ਹੈ ਕਿ ਸੱਚਾਈ ਕੀ ਹੈ। ਆਖਰ ਇਹ ਜੋ ਸਾਰਾ ਮਾਮਲਾ ਸਾਹਮਣੇ ਆਇਆ, ਇਸ ਵਿੱਚ ਗਲਤੀ ਕਿਸ ਦੀ ਹੈ, ਕੌਣ ਝੂਠ ਬੋਲ ਰਿਹਾ ਤੇ ਕੌਣ ਸੱਚ ਬੋਲ ਰਿਹਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਈ ਵਾਰ ਕਈ ਲੋਕ ਆਪਾਂ ਨੂੰ ਮਿੱਠੀਆਂ-ਮਿੱਠੀਆਂ ਗੱਲਾਂ ਦੇ ਵਿੱਚ ਫਸਾ ਲੈਂਦੇ ਨੇ ਤੇ ਫਿਰ ਬੰਦਾ ਉਹਨਾਂ ਗੱਲਾਂ ਦੇ ਵਿੱਚ ਇਹੋ ਜਿਹਾ ਉਲਝਦਾ ਕਿ ਉਸ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ। ਤੇ ਇਸ ਘਟਨਾ ਤੋਂ ਇੱਕ ਹੋਰ ਗੱਲ ਸਾਬਤ ਹੁੰਦੀ ਹੈ ਕਿ ਜੋ ਕੁੜੀਆਂ ਨੇ ਉਹ ਕਿਤੇ ਵੀ ਸੁਰੱਖਿਅਤ ਨਹੀਂ, ਭਾਵੇਂ ਉਹ police ਦੀ ਨੌਕਰੀ ਕਰਦੀਆਂ, ਭਾਵੇਂ ਉਹ ਕਿਸੇ ਜਗ੍ਹਾ ਤੇ ਆਮ ਨੌਕਰੀ ਕਰਦੀਆਂ ਜਾਂ ਫਿਰ ਉਹ ਕਿਤੇ ਰਹਿ ਰਹੀਆਂ ਨੇ। ਇਸ ਕਾਰਨ ਕੁੜੀਆਂ ਨੂੰ ਇਸ ਗੱਲ ਦਾ ਖਾਸ ਖਿਆਲ ਰੱਖਣਾ ਚਾਹੀਦਾ ਕਿ ਜਦੋਂ ਕੋਈ ਤੁਹਾਡੇ ਨਾਲ ਮਿੱਠੀਆਂ-ਮਿੱਠੀਆਂ ਗੱਲਾਂ ਕਰਦਾ ਜਾਂ ਤੁਹਾਨੂੰ ਐਦਾਂ ਦੀਆਂ ਗੱਲਾਂ ਕਰਕੇ ਫਸਾਉਣ ਦੀ ਕੋਸ਼ਿਸ਼ ਕਰਦਾ, ਤਾਂ ਤੁਹਾਡਾ ਸਤਰਕ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਾਅਦ ਵਿੱਚ ਪਛਤਾਉਣ ਨਾਲ ਫਿਰ ਕੁਛ ਪੱਲੇ ਨਹੀਂ ਪੈਂਦਾ, ਫਿਰ ਤਾਂ ਬਸ ਬੰਦੇ ਦੇ ਪੱਲੇ ਪਛਤਾਵਾ ਹੀ ਰਹਿ ਜਾਂਦਾ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।